ਫੌਜੀ ਚ ਨਹੀਂ ਇੰਨੀ ਜਾਨ
ਫੌਜੀ ਬੰਦਾ ਯਾਰ।
ਛੇ ਛੇ ਫੁੱਟ ਤੇ ਲਿਜਾਣ ਆਏ ਨੂੰ ਪੰਜ ਸੌ ਰੁਪਈਆ ਮੇਰੇ ਵੱਲੋਂ ਆ, ਜਿਹੜਾ ਮਰਜ਼ੀ ਲੈ ਜਾਓ। ਛੇ ਫੁੱਟ ਤੇ ਲਿਜਾਣ ਵਾਲੇ ਨੂੰ ਪੰਜ ਸੌ ਰੁਪਈਆ ਮੇਰੇ ਵੱਲੋਂ ਆ। ਉਹ ਬਾਈ, ਉਹ ਬਾਈ ਤੇਰੀਆਂ ਲੱਤਾਂ ਲੈ ਗਿਆ, ਉਹ ਲੱਤਾਂ ਲੱਗ ਗਈਆਂ ਸੀ, ਉਹ ਲੱਤਾਂ ਲੱਗ ਗਈਆਂ ਸੀ, ਲੈ ਗਿਆ ਸੀ ਓਏ, ਉਹ ਮਾਰੇ ਗਏ ਸੀ। ਚੱਲ ਲੱਗ ਜੂ ਪਤਾ।
ਬਣਾਈ ਗੱਲ ਬਾਈ।
ਟਾਇਰ ਤਾਂ ਸਾਨੂੰ ਜਾਵੇ ਨਾ ਜਾਵੇ, ਹੋਰ ਕੁਛ ਠਾਹ ਨੂੰ ਜ਼ਰੂਰ ਆ ਰਿਹਾ, ਮੈਨੂੰ ਇੰਨਾ ਪਤਾ, ਦੱਸਣਾ ਹੈ ਨਹੀਂਗਾ ਮੈਂ। ਹੈਂ ਕੋਈ ਪ੍ਰੀਤ ਪੁੱਤ, ਪ੍ਰੀਤ ਆਈ ਆਈ ਮੇਰਾ ਸ਼ੇਰ ਲੈ, ਲੱਗੂ ਪਤਾ।
ਉਹ ਮੈਂ ਤਾਂ ਬਥੇਰਾ ਲਾ ਲਿਆ, ਮੈਂ ਤਾਂ ਹਿੱਲਿਆ ਵੀ ਨਹੀਂ।
ਮਾਂ ਦਾ ਐਵੇਂ ਹੀ ਕਹੀ ਜੋ ਮੈਨੂੰ ਮੱਖਣੀ ਪਾਓ, ਮੈਨੂੰ ਮੱਖਣੀ ਪਾਓ, ਮੈਨੂੰ ਮੱਖਣੀ ਨਹੀਂ ਪਾਈ, ਲੱਗੂ ਪਤਾ ਅੱਜ।
ਨਾਲ ਗੋਪੀ ਹੋ ਜਾ,
ਬਹਿ ਜਾ।
ਇਹ ਤਾਂ ਪ੍ਰੀਤ ਹਿਲਦਾ ਵੀ ਨਹੀਂ।
ਹਿਲਦਾ ਨਹੀਂ ਇਹ।
ਪ੍ਰੀਤ ਆਪਾਂ ਦੋਨੇ ਸਾਰਾ ਟੱਬਰ ਲੱਗ ਜੀਏ ਤਾਂ ਤਾਂ ਨਹੀਂ ਹਿੱਲਣ।
ਲੈ ਨਹੀਂ, ਦੋਹੇ ਤਾਂ ਚੱਕ ਦਾਂਗੇ ਬਈ ਅਸੀਂ। ਲੈ ਆ ਜਾ, ਦੋਹੇ ਚੱਕ ਦਾਂਗੇ।
ਨਹੀਂ ਨਹੀਂ, ਇਹ ਬਾਈ ਬਾਹਲੇ ਤੋਂ ਬਾਹਲਾ ਕਿੰਨਾ ਕੁ ਚੱਕਤਾ ਲੋਕਾਂ ਨੇ, ਗਿੱਠ ਚੱਕਤਾ ਹੋਊ,
ਚੱਲ ਬਾਹਰ ਦੋਹੇ।
ਬਾਈ ਨੇ ਸਿਰੇ ਲਾਤਾ ਸੀ।
ਮੈਂ ਸੀ ਨਾ
ਉਹ ਹੌਲਾ ਦੇਤਾ ਹੋਊ ਆਪਦੇ ਬ੍ਰਾਂਡ ਵੈਟਰ ਨੂੰ ਇਹਨਾਂ ਨੇ। ਆ ਸਰਦਾਰਾ, ਉਹ ਮੰਨ ਗਏ ਸਰਦਾਰਾ, ਤੈਨੂੰ ਮੰਨ ਗਿਆ ਸਰਦਾਰਾ, ਝੂਠ ਗਿਆ ਸੀ।
ਫੌਜੀ ਲਾ ਜੱਟ ਯਾਰ, ਆ ਜਾ।
ਲੱਗ ਜੂ ਪਤਾ ਬਈ, ਲੱਗ ਜੂ।
ਫੌਜੀ ਆ ਆ ਗਿਰਾਂ ਦੇਖ।
ਨਾ ਬਾਈ, ਫੌਜੀ ਚ ਨਹੀਂ ਇੰਨੀ ਜਾਨ ਹੈਗੀ।
ਫੌਜੀ ਬੰਦਾ ਯਾਰ।
ਛੇ ਛੇ ਫੁੱਟ ਤੇ ਲਿਜਾਣ ਆਏ ਨੂੰ ਪੰਜ ਸੌ ਰੁਪਈਆ ਮੇਰੇ ਵੱਲੋਂ ਆ, ਜਿਹੜਾ ਮਰਜ਼ੀ ਲੈ ਜਾਓ। ਛੇ ਫੁੱਟ ਤੇ ਲਿਜਾਣ ਵਾਲੇ ਨੂੰ ਪੰਜ ਸੌ ਰੁਪਈਆ ਮੇਰੇ ਵੱਲੋਂ ਆ। ਕੰਪਨੀ ਵਾਲੇ ਕੁਛ ਦੇਣ ਨਾ ਦੇਣ, ਕੰਪਨੀ ਵਾਲਾ ਤਾਂ ਅੱਠ ਰੱਖਿਆ, ਛੇ ਫੁੱਟ ਤੇ ਪੰਜ ਸੌ ਰੁਪਈਆ ਮੇਰੇ ਵੱਲੋਂ।
ਕਿੱਥੇ ਆ ਛੇ ਫੁੱਟ ਦਾ?
ਛੇ ਫੁੱਟ ਤੇ ਪੰਜ ਸੌ ਰੁਪਈਆ।
ਬਾਈ ਨੇ ਕਰਤਾ। ਔਰ ਇੱਥੇ ਦੀ ਗੰਢ।
ਕੱਢ ਪ੍ਰੀਤ ਪੰਜ ਸੌ ਪੁੱਤ, ਟੁੱਟਿਆ ਜੱਟ ਨੇ ਹੱਥ ਪਾ ਲਿਆ। ਆ ਸ਼ਾਬਾਸ਼, ਲੈ ਗਿਆ। ਆ ਬੱਲੇ, ਉਹ ਲੈ ਗਿਆ ਸੀ, ਉਹ ਲੈ ਗਿਆ ਸੀ। ਉਹ ਬਾਈ, ਉਹ ਬਾਈ ਤੇਰੀਆਂ ਲੱਤਾਂ ਲੈ ਗਿਆ, ਉਹ ਲੱਤਾਂ ਲੱਗ ਗਈਆਂ ਸੀ, ਉਹ ਲੱਤਾਂ ਲੱਗ ਗਈਆਂ ਸੀ, ਲੈ ਗਿਆ ਸੀ ਓਏ, ਉਹ ਮਾਰੇ ਗਏ ਸੀ।
ਲੱਤਾਂ ਹੀ ਡਿੱਕਾ ਲਾਉਂਦੀਆਂ।
ਉਹ ਪੰਜ ਸੌ ਬਾਈ ਗੱਲ ਆ, ਤਿੰਨ ਸੌ ਤੇਰਾ ਬਣਦਾ, ਤਿੰਨ ਸੌ ਜਦੋਂ ਮਰਜ਼ੀ ਲੈ ਜਾ। ਬਾਈ ਦੀਆਂ ਲੱਤਾਂ ਨੇ ਡਿੱਕਾ ਲਾਤਾ, ਨਹੀਂ ਲੈ ਗਿਆ ਸੀ ਪੰਜ ਸੌ ਹੀ।
ਆ ਜਾ, ਆਪਾਂ ਸ਼ੁਰੂ ਕਰ
ਉਹ ਸਾਹਿਬ ਆਪ ਆਪ
ਮੈਂ ਵੀ ਮੈਨੂੰ ਤਾਂ ਫੁੱਟਕਦਾ ਰੱਖੋ ਐਵੇਂ, ਮੁੜ ਕੇ ਕੱਲ ਨੂੰ ਵੀਡੀਓ ਵੀ ਬਣਾਉਣੀ ਆ।
ਵੀਡੀਓ ਕਰ ਲਗੇ, ਵੀਡੀਓ ਕਰ ਲਗੇ।
ਆਪ ਮੂਰੇ।
ਆ ਇੱਕ ਮਿੰਟ, ਆ ਪੰਜ ਸੌ ਤੇ ਲੱਗ ਗਈ, ਪੰਜ ਸੌ ਤੇ।
ਆ ਜਾ।
ਇਹ ਤੋਂ ਤਾਂ ਸੌ ਲਓ, ਇਹ ਤਾਂ ਸੌ ਲਓ ਇਹ ਤੋਂ ਤੋਂ
ਓਹੋ ਪੰਜਾਹ।
ਬੜਾ ਜਿਹਾ ਹਾਲਾਤ
ਲੈ ਵੀ। ਹੋਰ ਕੋਈ ਹੈ ਪੰਜ ਸੌ ਵਾਲਾ? ਉਹ ਗੱਭਰੂ ਪੰਜ ਸੌ ਵਾਲਾ, ਉਹ ਮਗਰ ਖੜਾ ਸੰਗ ਗਿਆ।
ਹਾਂ, ਇੱਧਰ ਆਇਆ ਬਾਈ।
ਚੱਕ ਨਹੀਂ ਰਿਹਾ ਬੰਦਾ ਮਾਰਾ।
ਪੰਜ ਸੌ ਵਾਲਾ ਪੰਜ ਸੌ ਰੁਪਈਆ ਦੇਊਂਗਾ, ਛੇ ਫੁੱਟ ਤੇ ਹੀ ਕਰਨਾ।
ਚਲੋ ਚਲੋ ਚਲੋ,
ਕੰਪਨੀ ਵਾਲਾ ਤਾਂ ਜਿਹੜਾ ਸਾਰਾ ਛੱਡੋ, ਛੇ ਫੁੱਟ ਕਰਨਾ, ਪੰਜ ਸੌ ਰੁਪਈਆ,
ਪੰਜ ਸੌ ਰੁਪਏ ਬਣ ਜਾਏਗਾ। ਪੱਟੀਆਂ ਮਿਲਣਾ
ਪੰਜ ਸੌ ਆ। ਤੂੰ ਆ ਕਰ ਸਕਦਾ, ਸਿਰਫ ਇੱਕ ਬੰਦਾ ਜਿਹੜਾ ਕਰ ਸਕਦਾ, ਅਫਗਾਨਿਸਤਾਨੀ ਸਰੀਲਾ ਬੰਦਾ ਗੱਭਰੂ ਬਹੁਤ
ਆ ਗਿਆ
ਛੇ ਫੁੱਟ ਕਾ।
ਅਫਗਾਨ। ਹਾਂ ਆ ਗਿਆ ਵੀ, ਪੰਜ ਸੌ ਤੇ ਆ ਗਿਆ।
ਆ ਗਿਆ ਆ ਗਿਆ ਆ ਗਿਆ ਆ ਗਿਆ ਆ ਗਿਆ ਆ ਗਿਆ।
ਆ ਕਰ ਦੂ ਬਈ, ਆ ਕਰ ਗਿਆ। ਚੱਕ ਪ੍ਰੀਤ, ਦੇ ਪੰਜ ਸੌ। ਆ ਜੀ, ਆ ਜੀ ਗੱਭਰੂ, ਆ ਜੀ।
ਨਹੀਂ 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 ਬਈ, ਚੱਲ ਬਈ ਚੱਲ। ਗਿਆ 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 ਗਿਆ।
ਨਾਲ।
ਛੇ ਫੁੱਟ ਤੋਂ ਕੁੱਟਦਾ ਨਹੀਂ ਹੈ।
ਨਹੀਂ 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 ਬਾਈ,
ਮੈਂ ਤਾਂ ਜਿੱਤਣ ਵਾਲੀ ਗੱਲ ਰੱਖੀ ਸੀ ਨਾ, ਉਹਨਾਂ ਤਾਂ ਅੱਠ ਰੱਖਿਆ। ਮੈਂ ਕਿਹਾ ਵੀ ਚੱਲ ਸ਼ੁਗਲ ਹੀ ਸਹੀ, ਕੀ ਪਤਾ ਭੀੜ ਕੋਈ ਵਾਇਰਲ ਹੋ ਜਾਂਦੀ ਹੁੰਦੀ ਪੰਜ ਸੌ ਦੇ ਕੇ।
ਇਹ ਆਏ ਤੋਂ ਵੀ ਨਹੀਂ ਚੱਕਿਆ।
ਚੱਕੋ ਵੀ ਪ੍ਰੀਤ, ਲਾਸਟ ਆਪਸ਼ਨ ਆ, ਛੇ ਫੁੱਟ ਤੇ ਲਿਜਾਣਾ ਪੰਜ ਸੌ। ਬਾਈ ਬਾਈ ਨੇ ਜਿੰਨਾ ਕਰਤਾ ਸੀ ਉਹਨਾਂ ਕਿਸੇ ਨੇ ਨਹੀਂ ਕੀਤਾ। ਉਹ ਚਿੱਟੇ ਘੋੜ ਤੇ ਪਿਆ ਮੈਂ, ਉਹਦਾ ਤਿੰਨ ਸੌ ਤਾਂ ਬਣਦਾ।
ਉਹ ਬਾਈ ਹੁਣ ਗਿਆ ਉਧਰ ਤਕੜਾ, ਹੁਣ ਫੇਰ ਆ ਕੇ ਚੁੱਕਣਾ ਉਹਨੇ।
ਬਸ ਦੁਬਾਰਾ ਸ਼ਰਤ ਲਾਉਣੇ ਆ ਪ੍ਰੀਤ। ਲੈ ਵੀ ਬਾਈ, ਦੁਬਾਰਾ ਆਉਂਗਾ ਫੇਰ ਪੰਜ ਸੌ ਵਾਲਾ ਬੰਦਾ ਜ਼ੋਰ ਦੇਖ ਕੇ ਜਾਣਾ, ਪੰਜ ਸੌ ਫੇਰ ਲਾਵਾਂਗੇ।